ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰ ਨ ਜਾਣਾ, ਨਾਹੇ ਨ ਨਿਰਮਲ ਕਰਨੀ। ਸਾਧ ਸੰਗਤ ਕੇ ਆਂਚਲ ਲਾਵੋ, ਬਿਖਮ ਨਦੀ ਜਾਏ ਤਰਨੀ। ਸ਼੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾਂ। ਸਿਮਰਿ ਸਿਮਰਿ ਪ੍ਰਭੁ ਆਪਣਾ, ਨਾਠਾ ਦੁਖ ਠਾਉ। ਬਿਸਰਾਮ ਪਾਏ ਮਿਲ ਸਾਧ ਸੰਗ, ਤਾਂ ਤੇ ਬਹੁੜ ਨ ਤਾਉ। ਸਿਮਰਿ ਸਿਮਰਿ ਪ੍ਰਭੁ ਆਪਣਾ, ਨਾਠਾ ਦੁਖ ਠਾਉ। ਬਿਸਰਾਮ ਪਾਏ ਮਿਲ ਸਾਧ ਸੰਗ, ਤਾਂ ਤੇ ਬਹੁੜ ਨ ਤਾਉ। ਬਲਿਹਾਰੀ ਗੁਰ ਆਪਣੇ, ਚਰਨਨ ਬਲ ਜਾਓ। ਅਨੰਦ ਸੁਖ ਮੰਗਲ ਬਣੇ, ਪੇਖਤ ਗੁਣ ਗਾਓ। ਰਹਾਉ। ਕਥਾ ਕੀਰਤਨ ਰਾਗ ਨਾਦ ਤੁਨ ਇਹ ਬਨਿਓ ਸੁਆਓ। ਨਾਨਕ ਪ੍ਰਭ ਸੋ ਪ੍ਰਸੰਨ ਭਏ, ਬਾਂਛਤ ਫਲ ਪਾਓ। ਕਥਾ ਕੀਰਤਨ ਰਾਗ ਨਾਦ ਤੁਣ ਇਹੋ ਬਨਿਓ ਸੁਆਓ। ਨਾਨਕ ਪ੍ਰਭ ਸੋ ਪ੍ਰਸੰਨ ਭਏ, ਬਾਂਛਤ ਫਲ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਆਪ ਜੀ ਨੇ ਜੋ ਬਚਨ ਸਰਵਣ ਕੀਤੇ ਹਨ, ਪੰਚਮ ਪਾਤਸ਼ਾਹ ਪੰਜਵੇਂ ਨਾਨਕ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ ਹਨ। ਬਿਲਾਵਲ ਰਾਗ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪੰਨਾ ਅੱਠ ਸੌ ਅਠਾਰਾਂ ਤੇ ਅੰਕਿਤ ਹਨ। ਇਸ ਸ਼ਬਦ ਵਿੱਚ ਮਹਾਰਾਜ ਜੀ ਨੇ ਜੋ ਸਾਨੂੰ ਸੁਨੇਹਾ ਦਿੱਤਾ ਹੈ, ਜੋ ਉਪਦੇਸ਼ ਦਿੱਤਾ ਹੈ, ਉਹ ਇਹ ਹੈ ਕਿ ਅਸੀਂ ਆਪਣੇ ਦੁੱਖਾਂ ਕਲੇਸ਼ਾਂ ਤੋਂ ਜੇਕਰ ਮੁਕਤ ਹੋਣਾ ਹੈ ਤਾਂ ਅਸੀਂ ਉਸ ਪ੍ਰਭੂ ਦੇ ਸਿਮਰਨ ਵਿੱਚ ਜੁੜਨਾ ਹੈ। ਅਸੀਂ ਸਤਸੰਗ ਵਿੱਚ ਆ ਕੇ ਕਥਾ ਕੀਰਤਨ ਔਰ ਉਸ ਪ੍ਰਭੂ ਦੀ ਸਿਫਤ ਸਲਾਹ ਵਿੱਚ ਲੱਗ ਜਾਈਏ ਤਾਂ ਸਾਡੇ ਸਾਰੇ ਹੀ ਦੁੱਖ ਦੂਰ ਹੋ ਜਾਂਦੇ ਨੇ ਅਤੇ ਸਾਡੀ ਜੋ ਭਟਕਣ ਹੈ ਮਨ ਦੀ, ਉਹ ਹਮੇਸ਼ਾ ਲਈ ਖਤਮ ਹੋ ਜਾਂਦੀ ਹੈ। ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਵਿੱਚ ਮਹਾਰਾਜ ਜੀ ਸ਼ਬਦ ਦਾ ਕੇਂਦਰੀ ਭਾਵ ਇਸ ਪ੍ਰਕਾਰ ਦੱਸ ਰਹੇ ਹਨ। ਬਲਿਹਾਰੀ ਗੁਰ ਆਪਣੇ। ਮਹਾਰਾਜ ਜੀ ਕਹਿੰਦੇ ਨੇ ਕਿ ਮੈਂ ਆਪਣੇ ਗੁਰੂ ਤੋਂ ਸਦਕੇ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ। ਬਲਿਹਾਰੀ ਗੁਰ ਆਪਣੇ, ਚਰਨਨ ਬਲ ਜਾਓ। ਆਪਣੇ ਗੁਰੂ ਦੇ ਚਰਨਾਂ ਤੋਂ, ਆਪਣੇ ਗੁਰੂ ਦੇ ਕਮਲ ਵਰਗੇ ਫੁੱਲ ਵਰਗੇ ਪੈਰਾਂ ਤੋਂ ਆਪਣੇ ਆਪ ਨੂੰ ਕੁਰਬਾਨ ਕਰਦਾ ਹਾਂ, ਬਲਿਹਾਰੇ ਜਾਂਦਾ ਹਾਂ, ਕਿਉਂਕਿ ਗੁਰੂ ਹੀ ਹੈ ਜਿਸ ਨੇ ਸਾਨੂੰ ਸੱਚ ਦਾ ਮਾਰਗ ਵਿਖਾਉਣਾ ਹੈ। ਬਲਿਹਾਰੀ ਗੁਰ ਆਪਣੇ ਚਰਨਨ ਬਲ ਜਾਓ, ਅਨੰਦ ਸੂਖ ਮੰਗਲ ਬਣੇ, ਪੇਖਤ ਗੁਣ ਗਾਓ। ਮਹਾਰਾਜ ਜੀ ਕਹਿੰਦੇ ਨੇ ਕਿ ਜਿਸ ਵੇਲੇ ਮੈਂ ਆਪਣੇ ਗੁਰੂ ਨੂੰ ਦੇਖਦਾ ਹਾਂ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਜਿਸ ਵੇਲੇ ਮੈਂ ਆਪਣੇ ਗੁਰੂ ਦੇ ਦਰਸ਼ਨ ਕਰਦਾ ਹਾਂ, ਉਸ ਨੂੰ ਵੇਖਦਾ ਹਾਂ, ਮੇਰੇ ਅੰਦਰ ਖੁਸ਼ੀਆਂ ਹੀ ਖੁਸ਼ੀਆਂ ਹੋ ਜਾਂਦੀਆਂ ਹਨ। ਆਨੰਦ, ਸੁਖ, ਮੰਗਲ, ਇਹ ਤਿੰਨੇ ਸੁਪਰੀਮ ਖੁਸ਼ੀ ਦੇ ਪ੍ਰਤੀਕ ਹਨ। ਜਦੋਂ ਮੈਂ ਆਪਣੇ ਗੁਰੂ ਦੇ ਚਰਨਾਂ ਨਾਲ ਜੁੜਦਾ ਹਾਂ, ਮੈਨੂੰ ਹਰ ਪ੍ਰਕਾਰ ਦੇ ਉੱਚੇ ਸੁੱਖ ਦੀ ਪ੍ਰਾਪਤੀ ਹੁੰਦੀ ਹੈ, ਜਿਸ ਨਾਲ ਮੇਰਾ ਮਨ ਜਿਹੜਾ ਹੈ ਉਹ ਸੱਚ ਨਾਲ, ਉਸ ਵਾਹਿਗੁਰੂ ਦੇ ਨਾਲ ਜੁੜਦਾ ਹੈ। ਸ਼ਬਦ ਨੂੰ ਆਰੰਭ ਕਰਦਿਆਂ ਮਹਾਰਾਜ ਜੀ ਕਹਿ ਰਹੇ ਹਨ, ਸਿਮਰਿ ਸਿਮਰਿ ਪ੍ਰਭ ਆਪਣਾ, ਆਪਣੇ ਪ੍ਰਭੂ ਨੂੰ ਯਾਦ ਕਰਕੇ, ਉਹਦਾ ਵਾਰ-ਵਾਰ ਸਿਮਰਨ ਕਰਕੇ, ਉਹਦੀ ਯਾਦ ਨਾਲ ਜੁੜ ਕੇ ਮਹਾਰਾਜ ਜੀ ਕਹਿੰਦੇ ਨੇ ਕੀ ਹੁੰਦਾ ਹੈ? ਨਾਠਾ ਦੁੱਖ ਠਾਉ, ਠਾਉ ਡੇਰਾ, ਦੁੱਖਾਂ ਨੇ ਜਿਹੜੇ ਡੇਰੇ ਲਾਏ ਹੁੰਦੇ ਹਨ ਉਹ ਭੱਜ ਜਾਂਦੇ ਨੇ। ਨਾਠਾ ਭੱਜ ਗਏ, ਨਾਠਾ ਦੁੱਖ ਠਾਉ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਸਿਮਰਨ ਕਰਨ ਨਾਲ ਸਾਰੇ ਦੁੱਖ ਜਿਹੜੇ ਨੇ, ਜੋ ਲੰਬੇ ਸਮੇਂ ਤੋਂ ਸਾਡੇ ਸਾਨੂੰ ਤੰਗ ਕਰ ਰਹੇ ਹੁੰਦੇ ਨੇ, ਡੇਰੇ ਪਾ ਕੇ ਬੈਠੇ ਹੁੰਦੇ, ਮਹਾਰਾਜ ਜੀ ਕਹਿੰਦੇ ਨੇ ਕਿ ਉਹ ਭੱਜ ਜਾਂਦੇ ਨੇ, ਖਤਮ ਹੋ ਜਾਂਦੇ। ਬਿਸਰਾਮ ਪਾਏ ਮਿਲ ਸਾਧ ਸੰਗ। ਮਹਾਰਾਜ ਜੀ ਕਹਿੰਦੇ ਨੇ ਕਿ ਜਿਸ ਵੇਲੇ ਸਤਸੰਗ ਵਿੱਚ ਆਉਂਦੇ ਹਾਂ ਤਾਂ ਸਾਨੂੰ ਵਿਸਰਾਮ ਮਿਲਦਾ ਹੈ, ਮਨ ਦਾ ਟਿਕਾਅ ਮਿਲਦਾ ਹੈ, ਪੀਸ ਆਫ ਮਾਈਂਡ ਮਿਲਦਾ ਹੈ ਜਿਸ ਵੇਲੇ ਅਸੀਂ ਸਤਸੰਗ ਵਿੱਚ ਆਉਂਦੇ ਹਾਂ। ਬਿਸਰਾਮ ਪਾਏ ਮਿਲ ਸਾਧ ਸੰਗ, ਕਿਹੋ ਜਿਹਾ ਵਿਸਰਾਮ ਮਿਲਦਾ ਹੈ? ਮਹਾਰਾਜ ਜੀ ਕਹਿੰਦੇ ਨੇ, ਤਾਂ ਤੇ ਬਹੁੜ ਨ ਤਾਓ। ਬਹੁੜ ਫਿਰ ਦੁਬਾਰਾ ਉੱਥੋਂ ਭੱਜਣ ਦੀ ਲੋੜ ਨਹੀਂ ਰਹਿੰਦੀ। ਸਾਡੇ ਮਨ ਦੀ ਭਟਕਣ ਜਿਹੜੀ ਹੈ ਮੁੱਕ ਜਾਂਦੀ ਹੈ, ਕਿਉਂ ਸ- ਕਿਉਂਕਿ ਸਤਸੰਗ ਵਿੱਚ ਆ ਕੇ ਅਸੀਂ ਨਾਮ ਤੇ ਸਿਮਰਨ ਨਾਲ ਜੁੜ ਜਾਂਦੇ ਹਾਂ। ਸਾਨੂੰ ਇੱਕ ਅਗੰਮੀ ਟਿਕਾਉ ਮਿਲ ਜਾਂਦਾ ਹੈ, ਸਾਡਾ ਮਨ ਜਿਹੜਾ ਹੈ ਉਹ ਵਿਸਰਾਮ ਵਿੱਚ ਆ ਜਾਂਦਾ ਹੈ। ਬਲਿਹਾਰੀ ਗੁਰ ਆਪਣੇ ਚਰਨਨ ਬਲ ਜਾਓ, ਅਨੰਦ ਸੂਖ ਮੰਗਲ ਬਣੇ ਪੇਖਤ ਗੁਣ ਗਾਓ। ਸੋ ਆਪਣੇ ਸਤਿਗੁਰੂ ਦੇ ਦਰਸ਼ਨ ਕਰਕੇ, ਉਹਨਾਂ ਨੂੰ ਪੇਖ ਕੇ, ਵੇਖ ਕੇ ਅਸੀਂ ਉਹਨਾਂ ਦੇ ਗੁਣ ਗਾਉਣੇ ਹਨ, ਉਹਨਾਂ ਦੀ ਸਿਫਤ ਸਲਾਹ ਦੇ ਵਿੱਚ ਜੁੜਨਾ ਹੈ। ਰਹਾਉ। ਸਤਸੰਗ ਵਿੱਚ ਆ ਕੇ ਸਾਨੂੰ ਕੀ ਮਿਲਦਾ ਹੈ? ਮਹਾਰਾਜ ਜੀ ਫਰਮਾ ਰਹੇ ਹਨ ਸ਼ਬਦ ਦੀਆਂ ਆਖਰੀ ਪੰਕਤੀਆਂ ਵਿੱਚ, ਕਥਾ ਕੀਰਤਨ ਰਾਗ ਨਾਦ ਧੁਨ। ਸਾਨੂੰ ਆਪਣੇ ਪਿਆਰੇ ਸਤਿਗੁਰੂ ਦੀਆਂ ਕਹਾਣੀਆਂ, ਉਹਨਾਂ ਦੇ ਕੀਤੇ ਹੋਏ ਕੰਮ, ਉਹਨਾਂ ਦਾ ਕਥਨ, ਉਸ ਦੀ ਪ੍ਰਾਪਤੀ ਹੁੰਦੀ ਹੈ। ਸਾਨੂੰ ਕੀਰਤਨ ਦੀ ਪ੍ਰਾਪਤੀ ਹੁੰਦੀ ਹੈ। ਰਾਗ ਨਾਦ ਦੀਆਂ ਧੁਨੀਆਂ ਜੋ ਕੀਰਤਨ ਦੇ ਰੂਪ ਵਿੱਚ ਗੂੰਜਦੀਆਂ ਹਨ, ਉਹ ਸਾਡੀ ਆਤਮਾ ਨੂੰ ਸੰਤੁਸ਼ਟ ਕਰਦੀਆਂ ਨੇ। ਸਤਸੰਗ ਵਿੱਚ ਆ ਕੇ ਸਾਡੀ ਬੜੀ ਹੀ ਉੱਚੀ ਆਤਮਿਕ ਅਵਸਥਾ ਹੋ ਜਾਂਦੀ ਹੈ। ਕਥਾ ਕੀਰਤਨ ਰਾਗ ਨਾਦ ਧੁਨ, ਇਹ ਬਣਿਓ ਸੁਆਓ। ਸੁਆਓ ਮਨੋਰਥ ਮੰਤਵ। ਫਿਰ ਜਦੋਂ ਅਸੀਂ ਸਤਸੰਗ ਵਿੱਚ ਆਉਣ ਲੱਗ ਪੈਂਦੇ ਹਾਂ ਤਾਂ ਇਹ ਚੀਜ਼ਾਂ ਜਦੋਂ ਸਾਨੂੰ ਪ੍ਰਾਪਤ ਹੁੰਦੀਆਂ ਨੇ, ਮਹਾਰਾਜ ਜੀ ਕਹਿੰਦੇ ਨੇ ਕਿ ਸਾਡਾ ਪਰਪਸ ਆਫ ਲਾਈਫ ਹੀ ਇਹ ਬਣ ਜਾਂਦਾ ਹੈ, ਸਾਡੇ ਜ਼ਿੰਦਗੀ ਦਾ ਮਨੋਰਥ ਹੀ ਇਹ ਬਣ ਜਾਂਦਾ ਹੈ ਕਿ ਅਸੀਂ ਆਪਣੇ ਸਤਿਗੁਰੂ ਦੀ ਕਥਾ ਕਹਾਣੀ ਸੁਣੀਏ, ਉਸ ਪ੍ਰਭੂ ਦੇ ਗੁਣ ਗਾਇਨ ਹੁੰਦੇ ਸੁਣੀਏ, ਉਹਨਾਂ ਦੇ ਵਿੱਚ ਸ਼ਾਮਲ ਹੋਈਏ, ਕੀਰਤਨ ਦਾ ਆਨੰਦ ਵੀ ਮਾਣੀਏ ਔਰ ਕੀਰਤਨ ਦੇ ਨਾਲ ਆਪਣੇ ਆਪ ਨੂੰ ਆਤਮਿਕ ਤੌਰ ਤੇ ਪੂਰੀ ਤਰ੍ਹਾਂ ਜੋੜ ਵੀ ਲਈਏ। ਇਸ ਤੋਂ ਇਲਾਵਾ ਹੋਰ ਮਨੋਰਥ ਜਿਹੜੇ ਦੁਨੀਆ ਦੇ ਨੇ, ਉਹ ਬੇਅਰਥ ਜਿਹੇ ਲੱਗਣ ਲੱਗ ਪੈਂਦੇ ਨੇ। ਕਥਾ ਕੀਰਤਨ ਰਾਗ ਨਾਦ ਧੁਨ, ਇਹ ਬਣਿਓ ਸੁਆਓ।
ਨਾਨਕ ਪ੍ਰਭ ਸੋ ਪ੍ਰਸੰਨ ਭਏ, ਬਾਂਛਤ ਫਲ ਪਾਓ। ਜਿਸ ਵੇਲੇ ਅਸੀਂ ਨਾਮ ਵਿੱਚ, ਸਿਮਰਨ ਵਿੱਚ, ਪ੍ਰਭੂ ਦੀ ਸਿਫਤ ਸਲਾਹ ਵਿੱਚ, ਕੀਰਤਨ ਵਿੱਚ, ਸਤਸੰਗ ਵਿੱਚ ਆ ਕੇ ਜੁੜ ਗਏ, ਤਾਂ ਮਹਾਰਾਜ ਜੀ ਕਹਿੰਦੇ ਨੇ ਸਾਨੂੰ ਪ੍ਰਭੂ ਦੀ ਪ੍ਰਸੰਨਤਾ ਹਾਸਲ ਹੁੰਦੀ, ਪ੍ਰਭੂ ਦੀ ਬਖਸ਼ਿਸ਼ ਕਿਰਪਾ ਸਾਡੇ ਤੇ ਹੋ ਜਾਂਦੀ ਹੈ ਔਰ ਉਸ ਕਿਰਪਾ ਦੁਆਰਾ ਬਾਂਛਤ ਫਲ ਪਾਓ। ਜੋ ਵੀ ਸਾਡੀਆਂ ਕਾਮਨਾਵਾਂ ਹੁੰਦੀਆਂ ਨੇ, ਜੋ ਵੀ ਅਸੀਂ ਚਿਤਵਦੇ ਹਾਂ, ਉਹ ਸਾਡੇ ਪੂਰੇ ਹੁੰਦੇ ਨੇ। ਮਹਾਰਾਜ ਦੀ ਕਿਰਪਾ ਦੇ ਨਾਲ ਸਾਨੂੰ ਸਭ ਕੁਝ, ਜ਼ਿੰਦਗੀ ਦੇ ਸਾਰੇ ਸੁੱਖ ਪ੍ਰਾਪਤ ਹੁੰਦੇ ਨੇ। ਸਾਧ ਸੰਗਤ, ਅਸੀਂ ਵੀ ਆਪਣੇ ਸਤਿਗੁਰੂ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਿੱਖਿਆ ਦੇ ਨਾਲ ਜੁੜਨਾ ਹੈ, ਇਹਨਾਂ ਦੇ ਚਰਨਾਂ ਤੇ ਹਰ ਵੇਲੇ ਨਮਸਕਾਰ ਕਰਨੀ ਹੈ ਅਤੇ ਇਹਨਾਂ ਤੋਂ ਜੀਵਨ ਮਾਰਗ ਦੀ ਸੋਝੀ ਲੈ ਕੇ ਸੱਚੇ ਤੇ ਸੁ- ਸੁੱਚੇ ਸੁੱਖਾਂ ਦੀ ਪ੍ਰਾਪਤੀ ਕਰਨੀ ਹੈ। ਸਤਿਗੁਰੂ ਬਖਸ਼ਿਸ਼ ਕਰਨ, ਕਿਰਪਾ ਕਰਨ, ਸਾਨੂੰ ਇਹ ਕਿਰਪਾ ਪ੍ਰਾਪਤ ਹੋਵੇ ਔਰ ਉਹਨਾਂ ਦੀਆਂ ਬਖਸ਼ਿਸ਼ਾਂ ਦੇ ਨਾਲ ਸਾਡੀਆਂ ਝੋਲੀਆਂ ਹਮੇਸ਼ਾ ਭਰਪੂਰ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Bilawal Fifth Guru. By contemplating and pondering over my Lord, the abode of suffering is gone. By meeting the holy guide, I have found peace, and from here I shall wander no more. I am devoted unto my Guru, and I am sacrificed unto his feet. On seeing the Guru, I sing the Lord's praise, and I am blessed with the pleasure, peace, and bliss. Pause. To utter Lord's discourse and praise, to hear the resounding of his melodious music. This has become the aim of my life. Nanak says, as the Lord is highly pleased with me, I have obtained my heart desired fruits. Nanak says, as the Lord is highly pleased with me, I have obtained my heart desired fruits. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ, ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ, ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇਰੋ ਨਾਮ।
ਤੇਰੋ ਨਾਮ, ਤੇਰੋ ਨਾਮ ਜੀ, ਨਿਤ ਨਿਤ ਜਪੀਏ ਤੇਰੋ ਨਾਮ ਜੀ। ਤੇਰੋ ਨਾਮ, ਤੇਰੋ ਨਾਮ, ਤੇਰੋ ਨਾਮ ਜੀ, ਸਵਾਸ ਸਵਾਸ ਜਪੀਏ ਤੇਰੋ ਨਾਮ ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।